ਧਰਮ ਬਦਲਦਾ ਓ, ਕਰਮ ਬਦਲਦਾ ਓ, ਕਰਮ ਬਦਲਦਾ ਓ। ਪਾਪ ਨੂੰ ਛੱਡ ਦੇਵੋ, ਸਭ ਨੂੰ ਸਮਝਾਵਾਂਗੇ, ਦੁਨੀਆ ਦੇ ਕੋਨੇ ਕੋਨੇ ਵਿੱਚ ਉਹਦੇ ਝੰਡੇ ਲਾਵਾਂਗੇ। ਪਾਪ ਨੂੰ ਛੱਡ ਦੇਵੋ, ਸਭ ਨੂੰ ਸਮਝਾਵਾਂਗੇ, ਦੁਨੀਆ ਦੇ ਕੋਨੇ ਕੋਨੇ ਵਿੱਚ।
ਉੱਚੀ ਆਵਾਜ਼ ਬੋਲੋ, ਹਾਲੇਲੂਇਆ, ਹਾਲੇਲੂਇਆ। ਸੱਤ ਵਾਰ ਬੋਲੋ ਹਾਲੇਲੂਇਆ ਉੱਚੀ ਆਵਾਜ਼ 'ਚ, ਗੂੰਜੇ ਸਾਰਾ ਸ਼ਹਿਰ ਯਿਸੂ ਮਸੀਹ ਦੇ ਨਾਮ 'ਚ। Hallelujah, hallelujah. ਰੰਗ ਦਿੱਤਾ ਤੁਸੀਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪੂਰੇ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਰੰਗ ਦਿੱਤਾ ਜੀ ਯੀਸ਼ੂ ਮਸੀਹ ਦੇ ਨਾਮ ਦੇ ਨਾਲ। ਤੁਸੀਂ ਦੇਖਿਆ ਹਮੇਸ਼ਾ ਜਦ ਜਦ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਮੰਨੋਗੇ ਤੇ ਪਰਮੇਸ਼ਵਰ ਦੀ ਗ੍ਰੇਸ ਹਮੇਸ਼ਾ ਤੁਹਾਡੇ ਤੇ ਨਜ਼ਰ ਆਊਗੀ। ਹੋ ਸਕਦਾ ਹੈ ਰੱਬ ਨੇ ਪ੍ਰੀਖਿਆ ਲਈ ਹੋਵੇ ਸਾਡੀ ਕਿ ਅਸੀਂ ਲੋਕਾਂ ਨੂੰ ਮਾਫ ਕਰਦੇ ਹਾਂ ਕਿ ਅਸੀਂ ਬਦਲੇ ਲੈਂਦੇ ਹਾਂ। ਤੇ ਦੇਖੋ, ਵਚਨ ਨੂੰ ਪੂਰਾ ਕੀਤਾ ਆਪਾਂ। ਦਿਲ ਨਹੀਂ ਕਰਦਾ, ਪਰ ਵਚਨ ਲਿਖਿਆ, ਦਿਲ ਕਰੇ ਨਾ ਕਰੇ, ਪਰ ਉਹਦੇ ਵਚਨ ਨੂੰ ਕੀ ਕਰ? ਪੂਰਾ ਕਰ। ਪ੍ਰਾਰਥਨਾ ਕਰਨਾ ਦਿਲ ਨਹੀਂ ਕਰਦਾ, ਲੇਕਿਨ ਪ੍ਰਾਰਥਨਾ ਕਰਨੀ ਪੈਂਦੀ ਹੈ। ਫਾਸਟਿੰਗ ਕਰਨ ਦਿਲ ਨਹੀਂ, ਅੱਜ ਮੈਂ ਸਵੇਰ ਦਾ ਹਲਕਾ ਜਿਹਾ ਪਾਣੀ ਲਿਆ ਇੱਕ ਦੋ ਵਾਰ, ਅਦਰਵਾਈਜ਼ ਕਈ ਵਾਰ ਡਰਾਈ ਫਾਸਟਿੰਗ ਵੀ ਮੈਂ ਕਰਦਾ। ਦਿਲ ਨਹੀਂ ਕਰਦਾ ਲੰਗਰ ਦੇਖ ਕੇ ਰੋਜ਼ੇ ਰੱਖਣ ਦਾ, ਪਰ ਰੋਜ਼ਾ ਕੀ ਹੈ ਆਪਾਂ, ਮੈਂ ਰੱਖਿਆ। ਤੁਸੀਂ ਪ੍ਰਾਰਥਨਾਵਾਂ ਕੀਤੀਆਂ, ਮਾਫ ਕੀਤਾ ਤੇ ਉਹਦਾ ਅਸਰ ਅੱਜ ਤੁਸੀਂ ਪੂਰੇ ਸ਼ਹਿਰ 'ਚ ਦੇਖਿਆ। ਪਹਿਲਾਂ ਕਦੀ ਨਹੀਂ ਵੇਖਿਆ ਜੋ ਅੱਜ ਦੇਖਿਆ। ਤੇ ਹੁਣ ਮੈਂ ਤੁਹਾਨੂੰ ਜ਼ਿਆਦਾ ਗੱਲਾਂ ਨਹੀਂ ਕਹਿਣੀਆਂ, ਇੱਕੋ ਗੱਲ ਕਹਿਣੀ ਹੈ, 25 ਨੂੰ ਆਣਾ ਨਹੀਂ ਭੁੱਲਣਾ। ਸਪੈਸ਼ਲ ਪਲੇਸਿਸ ਤਿਆਰ ਹੋ ਗਏ ਆ ਚਰਚ ਦੇ ਵਿੱਚ, ਜਿੰਨੇ ਮਰਜ਼ੀ ਲੋਕ ਐਕਸਟਰਾ ਆ ਜਾਣ, ਸਪੈਸ਼ਲ ਤਿਆਰ ਕਰ ਦਿੱਤੇ ਆ ਪੰਡਾਲ ਸਾਰੇ, ਸਭ ਕੁਝ ਹੋ ਚੁੱਕਾ। ਸਾਰਿਆਂ ਨੂੰ ਪਿਆਰ ਭਰਾ ਸੱਦਾ, ਜਿਹੜੇ ਜਾਣਦੇ ਆ ਉਹ ਵੀ, ਜਿਹੜੇ ਨਹੀਂ ਜਾਣਦੇ ਉਹ ਵੀ। ਤੁਸੀਂ ਸਾਰੇ ਰੱਬ ਦੇ ਜੀ ਹੋ। ਅਸੀਂ ਉੱਦਾਂ ਕਹਿੰਦੇ ਆ ਕਿ ਇੱਕੋ ਹੀ ਜਿਹੜਾ ਨੂਰ ਹੈ, ਉਹ ਤੋਂ ਪੂਰਾ ਜੱਗ ਪੈਦਾ ਹੋਇਆ। ਕਹਿੰਦੇ ਆ ਕਿ ਨਹੀਂ ਕਹਿੰਦੇ? ਲਾਈਟ ਨੇ, ਹੈ ਨਾ? ਬਾਈਬਲ ਲਿਖਿਆ, ਯੀਸ਼ੂ ਮਸੀਹ ਨੇ ਕਿਹਾ, ਉਹ ਜਗਤ ਦੀ ਰੋਸ਼ਨੀ ਤੇ ਤੁਸੀਂ ਹੁਣ ਜਗਤ ਦੀ ਰੋਸ਼ਨੀ ਹੋ। ਤੇ ਅਸੀਂ ਇਹ ਵਿਸ਼ਵਾਸ ਕਰਦੇ ਹਾਂ ਕਿ ਅਸੀਂ ਸਾਰੇ ਇੱਕੋ ਹੀ ਪਰਮੇਸ਼ਵਰ ਦੀ ਸੰਤਾਨ ਆ। ਤੇ ਆਓ 25 ਦਸੰਬਰ ਨੂੰ ਰੱਬ ਦੇ ਘਰ ਸਵੇਰੇ 10 ਵਜੇ ਮੀਟਿੰਗ ਖਤਮ ਹੋਣ ਤੋਂ ਬਾਅਦ ਪਰਮੇਸ਼ਵਰ ਦਾ ਪ੍ਰਭੂ ਭੋਜ ਲੰਗਰ ਹੋਏਗਾ। ਉਹ ਖਾਓ, ਰੱਬ ਦੀ ਮਹਿਮਾ ਕਰੋ ਤੇ ਦੇਖੋ ਪਰਮੇਸ਼ਵਰ ਦਾ ਆਨੰਦ ਜਿਹੜਾ ਨੇ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਬਣਿਆ ਰਹੇਗਾ, ਪੂਰਾ ਅਗਲਾ ਸਾਲ ਵੀ ਬਣਿਆ ਰਹੇਗਾ। 25 ਨੂੰ ਖੁਦਾਵੰਦ ਦੇ ਨਾਮ ਨੂੰ ਮਨਾ ਕੇ 31 ਨਾਈਟ ਨੂੰ ਅਸੀਂ ਟੀਵੀਆਂ ਅੱਗੇ ਨਹੀਂ ਬੈਠਣਾ, ਅਸੀਂ ਸੰਸਾਰਿਕ ਚੀਜ਼ਾਂ ਅੱਗੇ ਨਹੀਂ ਬੈਠਣਾ, ਰੱਬ ਦੀ ਪ੍ਰੈਜ਼ੈਂਸ, ਖੁਦਾ ਦੀ ਹਜ਼ੂਰੀ ਚਰਚ ਮਿਲਾਂਗੇ। ਇਹਨਾਂ ਦੋਨਾਂ ਮੀਟਿੰਗਾਂ ਦੇ ਲਈ ਮੈਂ ਤੁਹਾਨੂੰ ਇਨਵਾਈਟ ਕਰਦਾ ਪੂਰੇ ਦਿਲ ਤੋਂ, ਮੇਰਾ ਪਰਿਵਾਰ, ਚਰਚ ਪਰਿਵਾਰ, ਤੁਹਾਨੂੰ ਸਾਰੇ ਅਸੀਂ ਇਨਵਾਈਟ ਕਰਦੇ ਹਾਂ। ਬਹੁਤ ਸੋਹਣਾ ਤੁਸੀਂ ਅੱਜ ਕੰਮ ਕੀਤਾ, ਦਿਲ ਖੁਸ਼ ਹੋ ਗਿਆ, ਬਾਗੋ ਬਾਗ ਹੋ ਗਿਆ, ਗਾਰਡਨ ਗਾਰਡਨ ਹੋ ਗਿਆ।
ਨੱਚਦੇ ਆਏ ਆ ਆਪਾਂ, ਲੋਕੀ ਹੈਰਾਨ ਆ ਦੇਖ ਕੇ, ਐਨਰਜੀ ਖਤਮ ਨਹੀਂ ਹੋਈ, ਘੱਟ ਨਹੀਂ ਹੋਈ, ਨੱਚਦੇ ਜਾ ਰਹੇ ਆ, ਨੱਚਦੇ ਹੀ ਜਾਵਾਂਗੇ। ਤੇ ਮੈਂ ਵੀ ਹੁਣ ਦੇਖਾਂ ਤੁਸੀਂ ਕੀ ਖਾਧਾ ਸਵੇਰ ਦਾ। ਹੁਣ ਮੈਂ ਸ਼ੈਫ ਬਣ ਜਾਣਾ ਗੱਡੀ 'ਚ। ਦਿਖਾਓ ਵੀ ਸਾਰੀਆਂ ਚੀਜ਼ਾਂ ਕੀ ਕੀ ਬਣਾਇਆ ਤੁਸੀਂ ਅੱਜ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕ। ਜਿੰਨੇ ਸ਼ਬਦ ਹੋ ਸਕਦੇ ਆ ਮੈਂ ਤੁਹਾਨੂੰ ਦੇ ਰਿਹਾ, ਇਹ ਸ਼ਬਦਾਂ ਤੋਂ ਬਾਹਰ ਅੱਜ ਪ੍ਰੋਗਰਾਮ ਕਿ ਪਰਮੇਸ਼ਵਰ ਨੇ ਆਪਣੀ ਮਹਿਮਾ ਕੀਤੀ ਔਰ ਇਹ ਦੱਸਿਆ ਕਿ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਪੂਰਾ ਕਰੋਗੇ, ਰੱਬ ਵਧੀਆ ਜਵਾਬ ਦੇਗਾ ਔਰ ਪ੍ਰੇਮ ਵਾਲਾ ਜਵਾਬ ਦੇਗਾ। ਅੱਜ ਖੁਦਾ ਨੇ ਜਵਾਬ ਦਿੱਤਾ। ਸਾਰਾ ਪ੍ਰੋਗਰਾਮ ਲੱਖਾਂ ਲੋਕਾਂ ਦੇ ਬਾਵਜੂਦ ਐਦਾਂ ਚੱਲਿਆ ਕਿ ਇਹਨੂੰ ਬੰਦੇ ਚਲਾ ਸਕਦੇ? ਇੰਨੇ ਹੈਗੀ ਹਿੰਮਤ ਕਿਸੇ ਚਲਾਉਣ ਦੀ? ਕਿੰਨੇ ਬੰਦੇ, 5000 ਵਲੰਟੀਅਰ ਰੱਖ ਲੂੰਗੇ, 10,000 ਵਲੰਟੀਅਰ, 15-20,000 ਵਲੰਟੀਅਰ ਵੀ ਇਹਨੂੰ ਕਾਬੂ ਨਹੀਂ ਕਰ ਪਾ ਰਿਹਾ। ਇਹ ਰੱਬ ਕੌਣ ਕਾਬੂ ਕਰ ਰਿਹਾ? ਰੱਬ ਕਾਬੂ ਕਰ ਰਿਹਾ, ਰੱਬ ਚਲਾ ਰਿਹਾ ਸਾਰਾ ਕੁਝ। ਉਹਦੇ ਨਾਮ ਨੂੰ ਮਹਿਮਾ ਹੈ, ਸਾਰਾ ਕੁਝ ਪਰਮੇਸ਼ਵਰ ਚਲਾ ਰਿਹਾ ਹੈ। ਜੇ ਉਹਦੇ ਵਚਨ ਨੂੰ ਮੰਨਾਂਗੇ, ਉਹਦੇ ਵਚਨ ਦਾ ਆਦਰ ਕਰਾਂਗੇ, ਤੇ ਉਹਨੇ ਕਿਹਾ ਜਿਹੜਾ ਮੇਰਾ ਆਦਰ ਕਰੇਗਾ, ਮੇਰਾ ਪਿਤਾ ਉਹਦਾ ਆਦਰ ਕਰੇਗਾ। ਇਹ ਤੁਹਾਨੂੰ ਆਦਰ ਮਿਲਿਆ ਅੱਜ ਪਰਮੇਸ਼ਵਰ ਦਾ, ਕ੍ਰਿਸਚੀਅਨਿਟੀ ਨੂੰ ਆਦਰ ਮਿਲਿਆ ਤੁਹਾਡੇ ਕਰਕੇ, ਉਹਦੇ ਨਾਮ ਨੂੰ ਮਹਿਮਾ ਮਿਲੀ। ਪਰਮੇਸ਼ਵਰ ਨੇ ਕਿਹਾ ਸੀ ਤੁਹਾਡਾ ਉਜਾਲਾ ਲੋਕਾਂ ਸਾਹਮਣੇ ਚਮਕੇ ਕਿ ਤੁਹਾਨੂੰ ਦੇਖ ਕੇ ਲੋਕ ਰੱਬ ਦੀ ਮਹਿਮਾ ਕਰਨ। ਲੋਕਾਂ ਨੇ ਸਾਨੂੰ ਵੇਖਿਆ ਕਿ ਅਸੀਂ ਬਦਲੇ ਨਹੀਂ ਲਏ, ਅਸੀਂ ਲੋਕ ਨਹੀਂ ਮਾਰੇ, ਅਸੀਂ ਮਾਫ ਕੀਤਾ ਤੇ ਪਰਮੇਸ਼ਵਰ ਨੇ ਆਪਣੀ ਮਹਿਮਾ ਅੱਜ ਤੁਹਾਡੇ ਦੁਆਰਾ, ਸਿਰਫ ਜਲੰਧਰ ਨਹੀਂ ਤੁਹਾਨੂੰ ਦੇਖ ਰਿਹਾ, ਪੰਜਾਬ ਦੀ ਹਰ ਸਟੇਟ, ਹਰ ਡਿਸਟ੍ਰਿਕਟ, ਇੰਡੀਆ ਦੀ ਹਰ ਸਟੇਟ, 90 ਦੇਸ਼ ਤੁਹਾਡੇ ਨਾਲ ਜੁੜੇ ਹੋਏ ਆ। ਹੱਲੇ ਵੀ ਉਹ ਤੁਹਾਨੂੰ ਦੇਖ ਰਹੇ ਨੇ, ਉਹ ਤੁਹਾਡੇ ਦੁਆਰਾ ਖੁਦਾਵੰਦ ਦੇ ਨਾਮ ਦੀ ਜਿਹੜੀ ਮਹਿਮਾ ਹੋ ਰਹੀ ਹੈ ਉਹਨੂੰ ਉਹ ਦੇਖ ਰਹੇ ਨੇ। ਆਮੀਨ। ਖੁਦਾਵੰਦ ਤੁਹਾਨੂੰ ਬਲੈਸ ਕਰਨ, ਸਾਰੀ ਟੀਮ ਨੂੰ ਬਲੈਸ ਕਰਨ, ਸਾਰੇ ਜਿੰਨੇ ਅਰੇਂਜਮੈਂਟ ਕੀਤੇ, ਕੋਈ ਡਾਂਸ ਕਰ ਰਿਹਾ, ਕੋਈ ਸੁਸਮਾਚਾਰ ਦੇ ਰਿਹਾ, ਤੁਸੀਂ ਸਾਰੇ ਆਸ਼ੀਸ਼ਿਤ ਹੋ ਔਰ ਇਹ ਆਸ਼ੀਸ਼ ਤੁਹਾਡੇ ਪਰਿਵਾਰਾਂ ਦੇ ਵਿੱਚ ਲੱਗੇਗੀ, ਤੁਹਾਡੇ ਜੀਵਨਾਂ ਦੇ ਵਿੱਚ ਲੱਗੇਗੀ ਔਰ ਅਗਲੇ ਸਾਲ ਇਹ ਆਸ਼ੀਸ਼ ਲੋਕਾਂ ਨੂੰ ਵੱਡੇ ਰੂਪ ਦੇ ਵਿੱਚ, ਇਹ ਭਵਿੱਖਬਾਣੀਆਂ ਤੁਹਾਡੀਆਂ ਜ਼ਿੰਦਗੀਆਂ ਤੋਂ ਨਜ਼ਰ ਵੀ ਆਏਗੀ। ਹੁਣ ਸਮੇਂ ਆ ਗਿਆ, ਸੰਡੇ ਮਿਲਦੇ ਆ, ਉਸ ਤੋਂ ਬਾਅਦ 25 ਦਸੰਬਰ ਨੂੰ ਮਿਲਦੇ ਆ। ਮੇਰਾ ਵਿਸ਼ਵਾਸ ਹੈ ਜਿਹੜਾ ਮੈਸੇਜ ਖੁਦਾਵੰਦ ਦੀ ਪ੍ਰੈਜ਼ੈਂਸ ਘੁੱਟਨਿਆਂ ਦੇ ਉੱਤੇ ਮੈਂ ਪਰਮੇਸ਼ਵਰ ਦੇ ਕੋਲ ਲਵਾਂਗਾ, ਉਹ ਸਾਡੀ ਲਾਈਫ ਨੂੰ ਸਦਾ ਲਈ ਚੇਂਜ ਕਰੇਗਾ। ਖੁਦਾ ਤੁਹਾਨੂੰ ਬਲੈਸ ਕਰਨ, ਤੁਹਾਡੇ ਪਰਿਵਾਰਾਂ ਨੂੰ ਬਲੈਸ ਕਰਨ, ਤੁਹਾਡੀਆਂ ਸ਼ਰਮਿੰਦਗੀਆਂ ਨੂੰ ਖਤਮ ਕਰਨ। ਜਿਹੜੀ ਇੱਜ਼ਤ ਤੁਸੀਂ ਖੁਦਾ ਨੂੰ ਦਿੱਤੀ ਹੈ, ਉਹ ਇੱਜ਼ਤ ਤੁਹਾਨੂੰ ਖੁਦਾਵੰਦ 100 ਗੁਣਾ ਕਰਕੇ ਵਾਪਸ ਕਰਨ। ਜੋ ਤੁਸੀਂ ਅੱਜ ਬੋ ਕੇ ਜਾ ਰਹੇ ਹੋ ਪਰਮੇਸ਼ਵਰ ਦੇ ਵਿੱਚ, ਉਹ ਤੁਹਾਨੂੰ ਵਾਪਸ ਮਿਲੇ। ਆਪਣੇ ਹੱਥਾਂ ਨੂੰ ਉਠਾਵਾਂਗੇ। ਖੁਦਾ ਬਾਪ, ਤੇਰਾ ਆਤਮਾ ਇਹਨਾਂ ਨੂੰ ਛੂਏ ਖੁਦਾਵੰਦ, ਜਿੰਨੇ ਬਿਮਾਰ ਨੇ ਅੱਜ ਔਰ ਤੇਰੀ ਆਰਾਧਨਾ ਕਰ ਰਹੇ ਨੇ ਖੁਦਾਵੰਦ, ਤੇਰੇ ਜੀਵਿਤ ਨਾਮ 'ਚ ਮੈਂ ਕਮਾਂਡ ਕਰਦਾ ਹਾਂ, ਹੀਲਿੰਗ ਇਹਨਾਂ ਦੀ ਬਾਡੀਜ਼ ਦੇ ਅੰਦਰ ਐਂਟਰ ਕਰੇ ਖੁਦਾਵੰਦ। ਸਾਰੀਆਂ ਅੰਧਕਾਰ ਦੀਆਂ ਸ਼ਕਤੀਆਂ, ਸਾਰੀਆਂ ਦੁਸ਼ਟ ਆਤਮਾਵਾਂ ਇਹਨਾਂ ਦੀ ਜ਼ਿੰਦਗੀਆਂ ਨੂੰ ਛੱਡ ਕੇ ਜਾਂਦੀਆਂ ਰਹਿਣ ਮੇਰੇ ਸਾਮਰਥੀ ਪਰਮੇਸ਼ਵਰ।
ਤੇਰਾ ਆਤਮਾ ਇਹਨਾਂ ਦੇ ਕਾਰੋਬਾਰ ਨੂੰ ਛੂਏ, ਤੇਰਾ ਆਤਮਾ ਇਹਨਾਂ ਦੀ ਜ਼ਿੰਦਗੀਆਂ ਨੂੰ ਛੂਏ, ਕੈਰੀਅਰ ਨੂੰ ਛੂਏ, ਪਰਿਵਾਰਾਂ ਨੂੰ ਛੂਏ, ਦਿਲਾਂ ਦਿਮਾਗਾਂ ਨੂੰ ਛੂਏ, ਸੇਵਕਾਈਆਂ ਨੂੰ ਛੂਏ। ਅੱਜ ਤੋਂ ਮੈਂ ਭਵਿੱਖਬਾਣੀ ਕਰਦਾ ਹਾਂ, ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਖੁਦਾਵੰਦ ਕੁਝ ਵੀ ਅੱਜ ਤੋਂ ਸੇਮ ਨਾ ਰਵੇ। ਇਹ ਅਗਲੇ ਲੈਵਲ ਤੱਕ ਜਾਣ, ਤੇਰੇ ਨਾਮ ਦੀ ਮਹਿਮਾ ਨੂੰ ਦੇਖਣ। ਮੈਂ ਭਵਿੱਖਬਾਣੀ ਕਰਦਾ ਹਾਂ, ਜੋ ਇੱਜ਼ਤ ਤੁਸੀਂ ਅੱਜ ਖੁਦਾਵੰਦ ਦੇ ਨਾਮ ਨੂੰ ਦਿੱਤੀ ਹੈ, 2026 ਦੇ ਵਿੱਚ ਉਹ ਇੱਜ਼ਤ ਤੁਸੀਂ ਆਪਣੇ ਸਮਾਜ ਚੋਂ, ਆਪਣੇ ਪਰਿਵਾਰ ਚੋਂ ਔਰ ਆਪਣੇ ਲੋਕਾਂ ਦੁਆਰਾ ਪਾਓਗੇ। ਪਰਮੇਸ਼ਵਰ ਤੁਹਾਨੂੰ ਉਹ ਇੱਜ਼ਤ ਵੱਢਣ ਲਈ ਦੇਗਾ, ਉਹ ਤੁਹਾਨੂੰ ਉੱਚਾ ਕਰੇਗਾ। ਉਹਨਾਂ ਲੋਕਾਂ ਦੀ ਪਰਵਾਹ ਨਾ ਕਰਨਾ, 1, 2, 4, 5, 7 ਲੋਕਾਂ ਦੀ। ਲੱਖਾਂ ਲੋਕ, ਕਰੋੜਾਂ ਲੋਕਾਂ ਨੂੰ ਪਿਆਰ ਕਰਨ ਵਾਲੇ ਮਿਲਣਗੇ। ਲੱਖਾਂ ਲੋਕਾਂ ਦੇ ਦੁਆਰਾ ਤੁਸੀਂ ਪਿਆਰ ਕੀਤੇ ਜਾਓਗੇ। ਇਹ ਖੁਦਾਵੰਦ ਦੇ ਅਨੁਗ੍ਰਹਿ ਤੁਹਾਡੇ ਉੱਤੇ ਹੋਵੇਗਾ। ਅੱਜ ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਿਹੜੇ ਸਰੀਰ ਚੱਲ ਕੇ ਆਏ, ਉਹਨਾਂ ਸਾਰੇ ਸਰੀਰਾਂ ਨੂੰ ਆਸ਼ੀਸ਼ਿਤ ਕਰਦਾ ਹਾਂ। ਬਿਮਾਰੀਆਂ ਨੂੰ, ਕਮਜ਼ੋਰੀਆਂ ਨੂੰ ਸ਼ਰਾਪਿਤ ਕਰਦਾ ਹਾਂ। ਤੁਹਾਡੇ ਸਰੀਰਾਂ ਦਾ ਉਹ ਹਿੱਸਾ ਨਹੀਂ ਹੈ ਅੱਜ ਤੋਂ। ਤੁਹਾਡੇ ਫਾਈਨੈਂਸ, ਤੁਸੀਂ ਸਮੇਂ ਕੱਢਿਆ, ਟਾਈਮ ਕੱਢਿਆ ਖੁਦਾਵੰਦ ਦੇ ਨਾਮ ਦੇ ਲਈ, ਉਹਦੇ ਰਾਜ ਦੇ ਲਈ, ਤੁਹਾਡਾ ਸਮੇਂ ਵੀ ਬਲੈਸ ਹੋਵੇ, ਤੁਹਾਡਾ ਫਾਈਨੈਂਸ ਵੀ ਬਲੈਸ ਹੋਵੇ। ਔਰ ਅੱਜ ਤੋਂ ਯੀਸ਼ੂ ਦੇ ਨਾਮ 'ਚ ਨਾ ਤੁਸੀਂ, ਨਾ ਤੁਹਾਡਾ ਪਰਿਵਾਰ, ਨਾ ਕੈਰੀਅਰ, ਕੁਝ ਵੀ ਸੇਮ ਨਾ ਰਵੇ। ਔਰ ਤੁਸੀਂ ਖੁਦਾਵੰਦ ਦੀ ਮਹਿਮਾ 2026 ਦੇ ਵਿੱਚ ਐਸੀ ਕਦੀ ਨਾ ਕੀਤੀ ਹੋਵੇ, ਜਿਹੜੀ 2026 ਦੇ ਵਿੱਚ ਖੁਦਾਵੰਦ ਤੁਹਾਡੇ ਨਾਮ ਨਾਲ, ਤੁਹਾਡੇ ਨਾਮ ਨੂੰ ਉੱਚਾ ਕਰਦਾ ਹੋਇਆ ਆਪਣੇ ਨਾਮ ਦੀ ਮਹਿਮਾ ਕਰੇ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਆਸ਼ੀਸ਼ਿਤ ਹੋ। ਯੀਸ਼ੂ ਦੇ ਨਾਮ ਜਿੰਨੇ ਵੀ ਪਾਸਟਰਸ, ਜਿੰਨੇ ਵੀ ਲੋਕ ਇਸ ਸਟੇਜ ਦੇ ਉੱਤੇ ਨੇ, ਅਸੀਂ ਸਾਰੇ ਇੱਕ ਮਨ ਹੋ ਕੇ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ਿਤ ਕਰਦੇ ਹਾਂ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ। ਉੱਚਾ ਆਸ਼ੀਸ਼ ਸਾਡੀ। ਤੁਹਾਡੇ ਚਿਹਰਿਆਂ ਦੇ ਉੱਤੇ ਚਮਕੇ ਔਰ ਸ਼ਰਮਿੰਦਗੀ ਤੁਹਾਡੇ ਜੀਵਨ ਦਾ ਕਦੇ ਵੀ ਹਿੱਸਾ ਨਾ ਹੋਵੇ। ਤੁਹਾਡੇ ਜੀਵਨ ਸ਼ਰਮਿੰਦਗੀ ਰਹਿਤ ਹੋਣ ਔਰ ਖੁਦਾਵੰਦ ਦੀ ਗਲੋਰੀ ਦੇ ਨਾਲ ਭਰੇ ਰਹਿਣ। ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਮੰਗਦੇ ਹਾਂ, ਆਮੀਨ। ਉੱਚਾ ਚਰਚ, ਆਮੀਨ। ਉੱਚਾ church. Hallelujah, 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 hallelujah. खुदावंद के नाम की, खुदावंद के नाम की। वो जिंदा आसमान पे, वो आने वाला, वो आने वाला। हमें तैयार रहना, आत्मा में जीना, तैयार रहना, आत्मा में जीना। उसके आने वाले आम होने वाला, वो आने वाला है वो। तारीफ करो खुदावंद के नाम की, वो आने वाला है, वो हमें लेने के लिए आने वाला है। मैं प्रार्थना करता हूं, मेरे सामर्थी परमेश्वर, एक एक जन जो हाथों को उठा के खड़ा है, इनकी जिंदगी में सारे पाप तू खत्म कर दे, इनको पवित्रताई में जीना सिखा। तू आने वाला है खुदावंद, तेरी आमद के लिए हम तैयार हो सकें, तेरे साथ जा सके। मेरे सामर्थी परमेश्वर, प्रभु यीशु मसीह के सामर्थी नाम में हम मांगते हैं, आमीन। ਉੱਚਾ ਆਸ਼ੀਸ਼ ਸਾਡੀ ਹੈ ਚਰਚ। ਹਾਲੇਲੂਇਆ, ਹਾਲੇਲੂਇਆ। ਮੈਂ ਚੰਗਿਆਈਆਂ ਨੂੰ ਦੇਖ ਰਿਹਾ ਹਾਂ, ਮੈਂ ਦਰਦਾਂ ਨੂੰ ਜਾਂਦਾ ਹੋਇਆ ਦੇਖ ਰਿਹਾ ਹਾਂ, ਮੈਂ ਅੱਖਾਂ ਨੂੰ ਠੀਕ ਹੁੰਦਾ ਹੋਇਆ ਦੇਖ ਰਿਹਾ ਹਾਂ, ਦੁਸ਼ਟ ਆਤਮਾਵਾਂ ਨੂੰ ਜਾਂਦਾ ਹੋਇਆ ਦੇਖ ਰਿਹਾ ਹਾਂ, ਸਾਰੇ ਸ਼ਰਾਪਾਂ ਨੂੰ ਟੁੱਟਦਾ ਹੋਇਆ ਦੇਖ ਰਿਹਾ ਹਾਂ। ਤੁਹਾਡੀਆਂ ਜ਼ਿੰਦਗੀਆਂ ਦੇ ਉੱਤੇ ਆਮੀਨ ਉਚਾਈ ਆਸ਼ੀਸ਼ ਸਾਡੀ ਹੈ ਚਰਚ। ਹਾਲੇਲੂਇਆ, ਹਾਲੇਲੂਇਆ। ਤਾਰੀਫ ਕਰੋ ਖੁਦਾਵੰਦ ਦੇ ਨਾਮ ਦੀ, ਜਿੰਨੀ ਤਾਕਤ ਸਾਡੇ ਹੱਥਾਂ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਦੇਤਾ ਸੱਦਾ ਸਾਰਿਆਂ ਨੂੰ, ਜਿਹੜੇ ਰਹਿ ਗਏ ਡੱਬਾ ਫੜੋ, ਪੰਫਲੇਟ ਫੜੋ ਤੇ 25 ਦਸੰਬਰ ਅੱਜ ਤੱਕ ਦਾ ਸਭ ਤੋਂ ਸਪੈਸ਼ਲ ਡੇ ਹੋਣਾ ਚਾਹੀਦਾ ਚਰਚ ਦੇ ਵਿੱਚ। ਜਿਹੜੇ ਲੋਕ ਨਹੀਂ ਬਚੇ, ਜਿਹੜਾ ਪਰਿਵਾਰ ਮੈਂਬਰ ਨਹੀਂ ਬਚਿਆ, ਉਹਨੂੰ ਵੀ ਜਾ ਕੇ ਮੈਸੇਜ ਦਿਓ, ਸਾਰੇ ਬਚਾਏ ਜਾਣ। God bless you all. ਦਿਲ ਤੋਂ ਸ਼ੁਕਰੀਆ ਤੁਹਾਡਾ ਕਿ ਤੁਸੀਂ ਸਾਰੀਆਂ ਇਨਸਟਰਕਸ਼ਨਸ ਨੂੰ ਫੋਲੋ ਕੀਤਾ, ਬਿਨਾਂ ਹੁੜਦੰਗ ਤੋਂ ਅਸੀਂ ਪੂਰੀ ਸ਼ੋਭਾ ਯਾਤਰਾ ਨੂੰ ਕੰਪਲੀਟ ਕੀਤਾ। ਖੁਦਾਵੰਦ ਦੀ ਤਾਰੀਫ ਕਰਾਂਗੇ ਜ਼ੋਰ ਦੇ ਨਾਲ। ਸਾਰੀ ਟੀਮ, ਗੌਰਵ, ਸਾਰੀ ਟੀਮ ਬੈਸਟ ਕੰਮ ਕੀਤਾ। ਤੁਸੀਂ ਬੈਸਟ ਸ਼ੋਭਾ ਯਾਤਰਾ ਕੱਢੀ, ਬੈਸਟ ਗਾਇਆ, ਬੈਸਟ ਕੰਮ ਕੀਤਾ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇਹਨਾਂ ਚੀਜ਼ਾਂ 'ਚ, ਬਹੁਤ ਐਫਰਟ ਲੱਗਦਾ ਹੈ। ਟੀਮਸ ਜਿਹੜੀਆਂ ਰਾਤ ਰਾਤ ਸੌਂਦੀਆਂ ਨਹੀਂ ਗੀਆਂ, ਕੰਮਾਂ ਨੂੰ ਕਰਦੀਆਂ। ਅਸੀਂ ਰਾਤ ਨੂੰ 3-3, 4-4 ਵਜੇ ਤੱਕ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ, ਚੀਜ਼ਾਂ ਨੂੰ ਸਟਰੋਂਗਲੀ ਚਲਾਉਣਾ, ਆਤਮਾ ਦੇ ਵਿੱਚ ਰੱਖਣਾ, ਫਿਰ ਪ੍ਰੇਅਰ 'ਚ ਜਾਣਾ। ਪਰ ਜਦੋਂ ਰਿਜ਼ਲਟ ਦੇਖੀਦਾ ਤੇ ਆਨੰਦਿਤ ਹੋਈਦਾ ਕਿ ਤੁਸੀਂ ਵੀ ਆਸ਼ੀਸ਼ਿਤ ਹੋ ਤੇ ਅਸੀਂ ਵੀ ਆਸ਼ੀਸ਼ਿਤ ਹਾਂ। ਆਪਣੇ ਪੜੋਸੀ ਨੂੰ ਦੱਸ ਦਿਓ ਕਿ 25 ਨੂੰ ਮਿਲਦੇ ਆ ਤੇ ਭੁੱਲਣਾ ਨਹੀਂ ਤੇ ਇਕੱਲੇ ਨਹੀਂ ਆਣਾ, ਨਾਲ ਲੈ ਕੇ ਆਣਾ। ਆਮੀਨ, ਆਮੀਨ। ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦਾ ਹਾਂ ਤੇ ਖੁਦਾਵੰਦ ਮੇਰੇ ਨਾਲੋਂ ਜ਼ਿਆਦਾ ਤੁਹਾਨੂੰ ਪਿਆਰ ਕਰਦਾ। ਸਾਰਿਆਂ ਨੂੰ ਜੈ ਮਸੀਹ।
ਹਾਂਜੀ, ਪਹਿਲਾ ਰੱਖਣਾ, ਇੱਕ ਮਿੰਟ, ਪਹਿਲਾ ਕੀਬੋਰਡ। ਪਹਿਲਾ ਪਹਿਲਾ ਦਰਬਾਰੀ।
ਹੁਣ ਮੈਂ ਬੇਨਤੀ ਕਰਾਂਗਾ ਸਾਡੇ ਸਭ ਦੇ ਪਿਆਰੇ ਆਤਮਿਕ ਮਾਤਾ ਪਿਤਾ ਨੂੰ ਪ੍ਰਧਾਨ ਜੀ ਸਨਮਾਨਿਤ ਕਰਨ ਜਾ ਰਹੇ ਨੇ। ਜ਼ੋਰਦਾਰ ਤਾੜੀਆਂ ਦੇ ਨਾਲ, ਜ਼ੋਰਦਾਰ ਤਾੜੀਆਂ।
ਸਪੈਸ਼ਲ ਜਿਹੜਾ, ਹੈਲੋ ਹੈਲੋ, ਸਪੈਸ਼ਲ।